ਸਤਿ ਸ਼੍ਰੀ ਅਕਾਲ ਜੀ। faridkot ਦੇ ਵਿੱਚ ਲਗਾਤਾਰ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਆ। ਘਟਨਾ ਰਾਤ ਫਿਰ ਵਾਪਰੀ ਆ faridkot ਦੇ ਲਾਗਲੇ ਪਿੰਡ ਸਾਦਿਕ ਦੀ। ਕੀ ਹੈ ਘਟਨਾ? ਬਾਈ ਸਤੀਸ਼ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਬਾਈ, ਕੀ ਘਟਨਾ ਹੋਈ ਹੈ?
ਇਹ ਨਾ ਹੀ ਸਾਦਿਕ ਹੈ, faridkot ਤੋਂ ਥੋੜੀ ਕੁ ਦੂਰੀ ਤੇ ਸਾਦਿਕ ਹੈ, ਤੇ ਅਣਪਛਾਤੇ ਚੋਰ ਇੱਕ ਗੱਡੀ ਤੇ ਸਵਾਰ ਹੋ ਕੇ ਆਉਂਦੇ ਆ ਤੇ ਉੱਥੇ ਦੁਕਾਨਾਂ ਹੈ ਬੱਸ ਸਟੈਂਡ ਦੇ ਕੋਲੇ, ਤੇ ਉਹਨਾਂ ਦੇ ਵਿੱਚ ਚੋਰੀ ਕਰਨ ਲੱਗਦੇ ਆ। ਜਦੋਂ ਇਹ ਘਟਨਾ ਵਾਪਰਨ ਲੱਗਦੀ ਹੈ ਤਾਂ ਉਸ ਤੋਂ ਪਹਿਲਾਂ ਮਾਲਕ ਹੈ ਜੋ ਦੁਕਾਨ ਦਾ, ਉਹ ਕੁਦਰਤ ਵੱਲੋਂ ਘਰੇ ਬੈਠਾ ਆਰਾਮ ਨਾਲ ਸਕਰੋਲ ਕਰ ਰਿਹਾ ਸੀ, ਮੋਬਾਈਲ ਦੇਖ ਰਿਹਾ ਸੀ। ਜਦੋਂ ਉਹਨੇ ਆਪਦੀ ਸੀਸੀਟੀਵੀ ਕੈਮਰਿਆਂ ਤੇ ਨਿਗਾਹ ਮਾਰੀ, ਦੁਕਾਨ 'ਚ ਲੱਗੇ ਕੈਮਰੇ ਜਿਹੜੇ ਉਹਨਾਂ ਤੇ ਨਿਗਾਹ ਮਾਰੀ, ਤਾਂ ਉਹਨੂੰ ਪਤਾ ਲੱਗਿਆ ਵੀ ਕੁਝ ਚੋਰ ਹੈ ਜਿਹੜੇ ਮੇਰੀ ਦੁਕਾਨ ਭੰਨ ਰਹੇ ਆ। ਉਹ ਤੁਰੰਤ ਦੁਕਾਨ ਵੱਲ ਨੂੰ ਆਪਦੇ ਵਹੀਕਲ ਤੇ ਗਿਆ। ਜਦੋਂ ਉੱਥੇ ਜਾਂਦਾ ਤਾਂ ਉਹ ਇੱਕ ਸਵਾਰ ਜਿਹੜੇ ਗੱਡੀ 'ਚ ਚੋਰ ਆਏ ਸੀ ਤੇ ਉਹ ਭੱਜ ਪੈਂਦੇ ਆ, ਮਗਰ ਇਹ ਭੱਜ ਪੈਂਦਾ। ਉਹ ਗੱਡੀ ਥੋੜੀ ਜਿਹੀ ਪਈ ਤੋਂ ਮੁੜਦੀ ਖੇਤਾਂ ਨੂੰ ਮੁੜ ਜਾਂਦੀ ਹੈ। ਜਦੋਂ ਇਹ ਵਹੀਕਲ ਤੇ ਮਗਰ ਜਾਂਦਾ, ਆਹਮੋ ਸਾਹਮਣੇ ਹੁੰਦੇ ਆ ਤੇ ਦੋ ਤਿੰਨ ਫਾਇਰ ਕਰ ਦਿੰਦਾ ਆਪਦੇ। ਉਹ ਹੜਬੜੀ ਦੇ ਵਿੱਚ ਚੋਰ ਸੀ ਜਿਹੜੇ, ਉਹ ਗੱਡੀ ਛੱਡ ਕੇ ਖੇਤਾਂ 'ਚ ਭੱਜ ਜਾਂਦੇ ਆ। ਉੱਥੋਂ ਉਹ ਨਿਕਲ ਜਾਂਦੇ ਆ ਤਾਂ ਇਹ ਉੱਥੋਂ ਵਾਪਸ ਆ ਕੇ ਸਾਰੀ ਘਟਨਾ ਦੱਸਦਾ ਵੀ ਇਦਾਂ ਚੋਰ ਆਏ ਸੀ, ਦੁਕਾਨ ਚੋਰੀ ਕਰਨ ਲੱਗੇ ਸੀ। ਤਾਂ ਇਸੇ ਮਾਮਲੇ ਤੇ ਤੁਸੀਂ ਵਿਜ਼ੂਅਲ ਵਿੱਚ ਚੱਲਦੇ ਦੇਖ ਰਹੇ ਹੋ, ਜਿਹੜੇ ਦੁਕਾਨ ਦੇ ਸ਼ਟਰ ਹੈ ਉਹਦੀ ਹੈ, ਖੇਤਾਂ 'ਚ ਗੱਡੀ ਖੜੀ ਹੈ ਉਹਦੀ ਹੈ। ਤਾਂ ਇਸ ਮਾਮਲੇ ਤੇ ਡੀਐਸਪੀ ਤਰਲੋਚਨ ਸਿੰਘ ਹੈ ਜੋ, ਉਹਨਾਂ ਨੇ ਕੀ ਕਿਹਾ ਉਹ ਆਪਾਂ ਅੱਗੇ ਸੁਣਦੇ ਹਾਂ। ਕੀ ਕਹਿੰਦੇ ਤਰਲੋਚਨ ਜੀ?
ਇਹ ਅਹ, ਸਾਦਿਕ ਟੂ ਫਿਰੋਜ਼ਪੁਰ ਰੋਡ ਤੇ ਅਹ, ਕੋਈ ਚਾਰ ਪੰਜ ਦੁਕਾਨਾਂ ਸੀ। ਰਾਤੀ ਇੱਕ ਕਾਰ ਤੇ ਕੋਈ ਚੋਰ ਆਏ ਨੇ ਤੇ ਜਦੋਂ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਸ਼ਟਰ ਤੋੜ ਕੇ ਅੰਦਰ ਜਾਣ ਦੀ, ਤਾਂ ਉੱਥੇ ਸੀਸੀਟੀਵੀ ਹੋਣ ਕਰਕੇ ਘਰ ਵਾਲਿਆਂ ਨੂੰ ਅਹ, ਦੇਖ ਰਹੇ ਸੀ ਉਸ ਟਾਈਮ ਰਾਤ ਨੂੰ, ਤੇ ਉਹ ਅਲਰਟ ਹੋ ਗਏ ਘਰ ਵਾਲੇ ਤੇ ਉਹ ਮੌਕੇ ਤੇ ਉੱਥੇ ਪਹੁੰਚੇ ਤਾਂ ਉਹਨਾਂ ਦੇਖਿਆ ਵੀ ਇੱਕ ਕਾਰ ਖੜੀ ਹੋਈ ਹੈ। ਤੇ ਜਿਹੜੇ ਜਦੋਂ ਇਹਨਾਂ ਨੇ ਰੌਲਾ ਪਾਇਆ ਤੇ ਉਹ ਉੱਥੋਂ ਕਾਰ ਛੱਡ ਕੇ ਭੱਜਣ 'ਚ ਕਾਮਯਾਬ ਹੋ ਗਏ। ਤੇ ਇਸ ਦੇ ਵਿੱਚ ਜਿਹੜਾ ਉਹ ਅ, ਅਸੀਂ ਇਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਜਿਹੜੇ ਚੋਰ ਆਏ ਸੀ। ਇਹ ਸਾਡੇ ਅ, ਚਾਰ ਚੋਰ ਸੀ, ਚਾਰਾਂ ਨੂੰ ਅਸੀਂ ਆਇਡੈਂਟੀਫਾਈ ਕਰ ਚੁੱਕੇ ਹਾਂ ਤੇ ਜਿਹੜੀ ਕਾਰ ਅਸੀਂ ਕਬਜ਼ੇ 'ਚ ਲੈ ਲਈ ਤੇ ਜਿਹੜਾ ਮੁਕੱਦਮਾ ਇਹਦੇ ਵਿੱਚ ਅਸੀਂ ਸਾਦਿਕ ਅ, ਵਿਖੇ ਦਰਜ ਕੀ- ਰਜਿਸਟਰ ਕਰਤਾ ਹੈ ਤੇ ਅਸੀਂ ਬਹੁਤ ਜਲਦੀ ਇਹਨਾਂ ਨੂੰ ਅਰੈਸਟ ਕਰ ਲਿਆ, ਕਿਉਂਕਿ ਇਹਨਾਂ ਜਿਹੜਾ ਅਸੀਂ ਰਿਕਾਰਡ ਦੇਖਿਆ ਉਹ ਪਹਿਲਾਂ ਹੀ ਕ੍ਰਿਮੀਨਲ ਰਿਕਾਰਡ ਹੈ, ਜਿਹੜੇ ਇਹ ਪਹਿਲਾਂ ਹੀ ਚੋਰੀਆਂ ਦੇ ਮਾਮਲੇ ਇਹਨਾਂ ਤੇ ਕਾਫੀ ਦਰਜ ਨੇ ਤੇ ਅ, ਇਹਨਾਂ ਨੂੰ ਅਸੀਂ ਜਲਦੀ ਜਲਦੀ ਅਰੈਸਟ ਕਰਾਂਗੇ।
ਸਰ, ਕਾਰ ਵੀ ਚੋਰੀ ਹੋਈ ਸੀ, ਕਾਰ ਵੀ?
ਅ, ਨਹੀਂ, ਅਸੀਂ ਇਹ ਅ, ਅਜੇ ਹੁਣ ਤਫਤੀਸ਼ ਕਰ ਰਹੇ ਹਾਂ ਵੀ ਇਹ ਅ, ਕਾਰ ਦਾ ਚੋਰੀ ਦੀ ਜਾਂ ਕਿਸ ਤਰ੍ਹਾਂ ਤਫਤੀਸ਼ ਦਾ ਪਾਰਟ ਹੈ। ਤੇ ਪਰ ਇੰਨਾ ਜ਼ਰੂਰ ਹੈ ਵੀ ਜਿਹੜਾ ਇਹਨਾਂ ਦਾ ਅ, ਜਿਹੜੇ ਚੋਰੀ ਚੋਰ ਕਰਨਾ ਸੀ, ਇਹਨਾਂ ਦਾ ਪਹਿਲਾਂ ਹੀ ਰਿਕਾਰਡ ਕ੍ਰਿਮੀਨਲ, ਚੋਰੀਆਂ ਕਰਨ ਦੇ ਆਦੀ ਨੇ ਤੇ ਇਹ ਫਿਰੋਜ਼ਪੁਰ ਏਰੀਆ ਚੋਂ ਉਧਰੋਂ ਉਧਰ ਦੇ ਰਹਿਣ ਵਾਲੇ ਨੇ ਤੇ ਅਸੀਂ ਜਲਦੀ ਅੱਜ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।